ਨਹੀਂ, ਕਾਹਦਾ ਕੰਮ ਚੱਲਦਾ?
ਆ ਸੜਕਾਂ ਬਣਨੀਆਂ ਜੀ।
ਮੈਨੂੰ ਕੰਮ ਦੱਸੋ ਨਾ ਕੀ ਚੱਲਣ ਡਿਆ ਇੱਥੇ।
ਹਾਂਜੀ
ਲੋਕਾਂ ਕੋਲ ਮੀਂਹ ਵਾਲੇ ਦਿਨ ਮੈਨੂੰ ਪਤਾ ਨਹੀਂ ਕਿੰਨੀਆਂ ਵੀਡੀਓ ਭੇਜੀਆਂ ਲੋਕਾਂ ਨੇ ਪਿਆ ਦੇਖੋ ਜੀ ਮੰਡੀ ਦਾ ਹਾਲ।
ਹਾਂਜੀ ਹਾਂਜੀ ਉਹ ਸਰ ਆਪਣਾ ਇਹਨਾਂ ਨੇ ਸੀਵਰੇਜ ਦਾ ਕੀਤਾ ਵਾ ਅ,
ਸਰ, ਉਹ ਇਹ ਹੁਣ ਸਫਾਈ ਦਾ ਤੇ ਕਮੇਟੀ ਨੇ ਕਰਨਾ ਜੀ। ਆ ਜਿਹੜੀ ਆ ਸਫਾਈ ਹੈ ਸਾਰਾ ਜੋ ਕੂੜਾ, ਇਹ ਕਮੇਟੀ
ਇਹ ਕਿੰਨੇ ਕਰਨਾ?
ਨਹੀਂ, ਮਾਰਕੀਟ ਕਮੇਟੀ ਨੇ।
ਵਾਲਿਆਂ ਨੇ,
ਹਾਂਜੀ,
ਹਾਂ,
ਹਾਂਜੀ, ਇਹ ਕੂੜਾ ਕਰਕਟ ਜੋ ਵੀ ਕੁਝ ਹੈ, ਇਹ ਉਹ ਸਫਾਈ ਦਾ ਤੇ ਇਹਨਾਂ ਨੇ ਕਰਨਾ ਸੜਕ।
ਨਹੀਂ ਨਹੀਂ, ਬਾਕੀ ਵੀ ਕੰਮ ਕਿਉਂ ਨਹੀਂ ਕੰਪਲੀਟ ਹੋਇਆ ਮੰਡੀ ਦਾ?
ਹਾਂਜੀ ਸਰ, ਅਜੇ ਚੱਲਦਾ ਕੰਮ ਪੂਰਾ ਉਹ ਸਰ ਇੱਕ ਸੀਵਰੇਜ
ਤੁਹਾਨੂੰ ਮੈਂ ਕਿਹਾ ਸੀ ਝੋਨੇ ਸੀਜ਼ਨ ਤੋਂ ਪਹਿਲਾਂ ਕਰਾਓ, ਉਹ ਝੋਨੇ ਦਾ ਸੀਜ਼ਨ, ਕਣਕ ਦਾ ਸੀਜ਼ਨ ਵੀ ਲੰਘ ਗਿਆ।
ਸਲੋ ਜ਼ਿਆਦਾ ਚੱਲਣ।
ਸੜ ਸੜਕ ਦਾ ਸਰ ਇਹ ਕਰਕੇ ਵੀ ਜਿਹੜਾ ਸੀਵਰੇਜ ਪਿਆ ਨਾ ਜੀ, ਉਹ ਇੱਕ ਬਰਸਾਤ ਦੀ ਵੇਟ ਕਰਨੀ ਸੀ, ਨਹੀਂ ਤੇ ਉਹ ਡਿਸਟਰਬ ਹੋ ਜਾਣੀ ਸੀ ਪੀਸੀ ਸਾਰੀ।
ਹਾਂ
ਹੁਣ ਆਹ ਬਰਸਾਤ ਲੰਘਦੇ ਸਾਰੀ ਅਸੀਂ ਪੀਸੀ ਪਾ ਦੇਣੀ ਆ। ਇਸ ਕਰਕੇ ਨਹੀਂ ਪੀਸੀ ਪਾਈ ਵੀ ਉਹ ਡਿਸਟਰਬ ਹੋ ਜਾਣੀ ਸੀ। ਇੱਕ ਬਰਸਾਤ ਜ਼ਰੂਰੀ ਹੈ ਸੀਵਰੇਜ ਦੇ ਉੱਤੇ ਪੈਣ ਤੇ। ਜਦੋਂ ਸੀਵਰੇਜ ਪਾਇਆ ਜੀ, ਆਹ ਸੜਕਾਂ ਦੇ ਉੱਤੇ ਸੀਵਰੇਜ ਪਿਆ ਨਾ ਜੀ, ਉਹ ਫਿਰ ਉੱਥੇ ਡਿਸਟਰਬ ਹੋ ਜਾਣੀ ਸੀ ਸਾਰੀ ਪੀਸੀ ਜੀ।
ਹਾਂ, ਨਹੀਂ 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 ਸਰ ਜੀ, ਇਹ ਇਹ- ਇਹਦਾ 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 ਦੱਸੋ ਕਿੱਥੇ ਪਾਣੀ ਜਾਣਾ? ਸੀਵਰੇਜ ਕਿੱਥੇ ਕਿੱਥੇ ਤੁਸੀਂ ਪਾਇਆ?
ਸੀਵਰੇਜ ਇੱਧਰ ਸਰ, ਇਹ ਲਾਈਨ ਉਧਰ ਹੈ ਸਰ, ਉਧਰ ਬਣਿਆ।
ਕਿਹੜਾ ਖੂਹ ਕਿੰਨੇ ਭਰ ਗਿਆ?
ਹਾਂਜੀ, ਉਧਰ
ਹਾਂ, ਦਿਖਾਓ ਮੈਨੂੰ, ਦਿਖਾਓ ਕਿੱਦਾਂ ਆ। ਅੱਛਾ, ਸਾਰਾ ਕੰਮ ਤੁਹਾਡਾ ਪਿਆ ਉਦਾਂ ਹੀ ਯਾਰ।
ਸਰ ਪੀਸੀ ਦਾ ਹੀ ਹੈ ਨਾ, ਪੀਸੀ ਪੀਸੀ ਪਾਣੀ ਸਰ।
ਇੱਥੇ ਵੀ ਪਾਣੀ ਨਾ ਬੜਾ ਬਹੁਤ
ਇੱਕ ਇੱਕ ਹੋਰ ਆਹ ਜਿਹੜਾ ਆਹ ਆਹ ਪੋਰਸ਼ਨ ਸੀ ਨਾ, ਇਹਦੇ ਵਿੱਚ ਜਦੋਂ ਆਪਾਂ ਮੰਡੀ ਦਾ ਪ੍ਰੋਜੈਕਟ ਤਿਆਰ ਕੀਤਾ ਸੀ ਨਾ ਜੀ, ਇੱਥੇ ਸੀਸੀ ਲਈ ਸੀ ਸਾਰੇ ਜੀ, ਤੇ ਉਹ ਸੀਸੀ ਵਾਲਾ ਉਹਨਾਂ ਨੇ ਐਸਟੀਮੇਟ ਨਹੀਂ ਪਾਸ ਪਾਸ ਕੀਤਾ।
ਹਾਂ ਹਾਂ
ਜਿਹੜਾ ਪੀਸੀ ਵਾਲਾ ਵਾ, ਉਹ ਆਹ ਸਾਰਾ ਏਰੀਆ ਮਤਲਬ ਇਹਦੇ ਵਿੱਚ ਉਹ ਕੰਮ ਦੇ ਵਿੱਚ ਰਹਿ ਗਿਆ ਜੀ, ਇਹ ਨਹੀਂ ਹੈਗਾ ਜੀ।
ਹਾਂ,
ਹਾਂਜੀ
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ
ਹਾਂਜੀ,
ਅਕਾਲ।
ਆਹ ਸਫਾਈ ਸਰ, ਰੋਡ ਗਲੀਆਂ ਪਈਆਂ, ਸਾਰਾ ਕੁਝ ਵਿੱਚ ਹੀ ਚੱਲਦਾ। ਰੋਡ ਗਲੀ ਆ, ਇਹਦੇ ਵਿੱਚ ਪਾਣੀ ਜਾਂਦਾ, ਨਾਲ ਹੀ ਸਾਰਾ ਆਹ ਸਫਾਈ ਨਾ ਹੋਣ ਕਰਕੇ ਸਾਰਾ ਇਹਦੇ ਵਿੱਚ।
ਆਹ ਦੇਖੋ ਮੰਡੀ ਦਾ ਹਾਲ ਕੀ ਬਣਿਆ।
ਹਾਂ, ਇਹ ਸਫਾਈ ਸਰ ਕਮੇਟੀ ਨੇ ਕਰਾਉਣੀ ਹੈ ਜੀ।
ਨਹੀਂ ਨਹੀਂ ਨਹੀਂ,
ਹਾਂਜੀ, ਮਾਰਕੀਟ
ਮਾਰਕੀਟ ਕਮੇਟੀ।
ਅਹ ਕਿੱਥੇ ਗਏ ਸੈਕਟਰੀ ਸਾਹਿਬ?
ਸੈਕਟਰੀ ਸਾਹਿਬ
ਹਾਂਜੀ ਹਾਂਜੀ ਹਾਂਜੀ
ਐਸਾ ਕੀ ਬਣਿਆ? ਆ ਕੀ ਆ ਮੰਡੀ ਦਾ ਹਾਲ?
ਸਰ, ਇਹ ਦੁਬਾਰਾ ਹੋ ਗਿਆ ਜੀ, ਇਹ ਪਹਿਲੇ।
ਨਹੀਂ ਜੀ, ਦੁਬਾਰਾ ਕਿੱਦਾਂ ਹੋ ਗਿਆ? ਆਪਣੇ ਕੋਲ ਮੰਡੀ ਨਹੀਂ ਕਲੀਨ ਹੋਣ ਡਈ। ਤੁਸੀਂ ਮੰਡੀ ਦਾ ਯਾਰ ਇੰਨਾ ਪੈਸੇ ਲਿਆ ਕੇ ਦਿੱਤੇ, ਤੁਸੀਂ ਮੰਡੀ ਦਾ ਸੱਤਿਆਨਾਸ਼ ਕਰੀ ਜਾਂਦੇ ਹੋ। ਇਹ ਕਿੰਨੇ ਕਰਨੀ ਹੈ? ਤੁਹਾਡੀ ਡਿਊਟੀ ਹੈ।
ਉਧਰ ਸਰ।
ਉਦੋਂ ਇੱਕ ਹੀ ਮੀਂਹ ਪਿਆ ਤੁਹਾਡੇ ਤੇ ਪਾਣੀ ਪਾਣੀ ਹੋ ਗਿਆ।
ਇਹ ਸਰ ਸੀਵਰੇਜ ਦਾ ਸਾਰਾ ਪਾਣੀ ਇਹਦੇ ਵਿੱਚ ਆਏਗਾ ਜੀ।
ਹਾਂ,
ਇਹਦੇ ਵਿੱਚੋਂ ਮੋਟਰ ਕਨੈਕਸ਼ਨ ਹੀ ਅਜੇ ਮਿਲਿਆ, ਮੋਟਰ ਅਸੀਂ ਫਿੱਟ ਕਰ ਦਿੱਤੀ ਹੈ, ਟੈਂਪਰੇਰੀ ਚਲਾਈ ਵੀ ਸੀ। ਇਹਨੂੰ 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 ਖਾਲੀ ਖਾਲੀ ਕਰ ਕੀਤਾ, ਟੈਂਪਰੇਰੀ ਮੋਟਰ ਲਾਈ ਸੀਗੀ।
ਕਨੈਕਸ਼ਨ ਕਿਉਂ ਨਹੀਂ ਮਿਲਿਆ?
ਜਿਹੜੀ ਦੂਜੀ ਮੋਟਰ ਹੈ ਉਹ ਫਿੱਟ ਹੈ ਇਹਦੇ ਵਿੱਚ। ਇਹ ਪਾਣੀ ਲਿਫਟ ਹੋ ਕੇ ਸਾਰਾ ਉੱਥੇ ਜਿਹੜਾ ਆਪਣਾ ਸੀਵਰੇਜ ਹੈ ਉਹਦੇ ਵਿੱਚ ਸਾਰਾ ਅੱਗੇ ਜਾਏਗਾ।
ਨਹੀਂ ਨਹੀਂ, ਜਾਊਗਾ, ਪਰ ਮੋਟਰ ਕਿਉਂ ਨਹੀਂ ਲੱਗੀ ਇਹ ਦੱਸੋ।
ਮੋ- ਮੋਟਰ ਸਰ ਕਨੈਕਸ਼ਨ ਨਹੀਂ ਹੋਇਆ
ਮੋਟਰ ਤੇ ਫਿੱਟ ਹੋਈ ਹੈ ਸਰ, ਕਨੈਕਸ਼ਨ ਹੈ ਮੋਟਰ ਤੇ ਫਿੱਟ।
ਕਿੰਨੇ ਦੇਣਾ ਕਨੈਕਸ਼ਨ?
ਸਰ ਅਪਲਾਈ ਕੀਤਾ ਸਰ, ਹਾਂਜੀ।
ਤੁਸੀਂ ਕਨੈਕਸ਼ਨ ਅਪਲਾਈ ਕੀਤਾ? ਤਾਂ ਕਿਉਂ ਨਹੀਂ ਦਿੰਦੇ?
ਹਾਂਜੀ, ਕੀਤਾ ਸਰ।
ਇੱਕ ਅੱਧੇ ਦਿਨ ਚ ਮਿਲ ਜੂਗਾ ਜੀ,
ਕੀਤਾ ਸਰ, ਹੋ ਗਿਆ ਜੀ।
ਹੈ?
ਹਾਂਜੀ।
ਇੱਕ ਅੱਧਾ ਦਿਨ ਲੱਗਣਾ ਵੱਧ ਤੋਂ ਵੱਧ।
ਹਾਂ,
ਉਹਨਾਂ ਕਿਹਾ ਵੈਸੇ ਚਲਾ ਲਓ, ਅੱਜ ਤਾਰ ਲਾਤੀ ਵੈਸੇ।
ਤਾਰ ਕਿਉਂ ਲਾਤੀ ਤੁਸੀਂ? ਗੈਰ ਕਾਨੂੰਨੀ ਕੰਮ ਕਿਉਂ ਕਰਦੇ
ਪੈਸੇ ਜ- ਪੈਸੇ ਜਮ੍ਹਾਂ ਕਰਾਤੇ ਨੇ,
ਵੱਧ ਤੋਂ ਵੱਧ ਇੱਕ ਅੱਧੇ ਦਿਨ ਚੋਂ ਕਹਿੰਦੇ ਦੇ
ਕਨੈਕਸ਼ਨ ਅਪਲਾਈ ਹੈ ਜੀ, ਇਕਾਹਠ ਹਜ਼ਾਰ
ਹੈ?
ਦਿਨ ਆਈਏ।
ਇੱਕ ਸੌ ਤੀਹ ਰੁਪਏ ਸਿਕਿਉਰਿਟੀ ਤਾਰਤੀ ਹੈ।
ਸਰ, ਕਨੈਕਸ਼ਨ ਅਪਲਾਈ ਨੂੰ ਕੀ ਕਰਨਾ ਆਪਾਂ ਨੂੰ?
ਜਮ੍ਹਾਂ ਕਰਾਤੇ।
ਸਰ, ਕਨੈਕਸ਼ਨ ਲਾਓ, ਇੱਥੇ ਪਾਣੀ ਕਿਉਂ ਖਲੋਂਦਾ? ਬਸ ਗੱਲ ਇੰਨੀ ਆ।
ਆਂਦੇ ਜੀ ਇਹਨਾਂ ਨੂੰ ਆਖੋ ਮੋਟਰਾਂ ਫਿੱਟ ਕਰ ਦੇਣ ਤੇ ਅਸੀਂ ਜੁਆਇੰਟ ਜੋੜ ਦਿੰਦੇ
ਤੁਹਾਨੂੰ ਜੀ ਤਿੰਨ ਦਿਨ ਚ ਰਿਪੋਰਟ ਕਰਦੇ ਆ ਜੀ, ਜੇ ਕੋਈ ਮੁਸ਼ਕਲ ਆਊ ਤੇ ਤੁਹਾਨੂੰ ਦੱਸਦੇ ਆ ਜੀ। ਤਿੰਨ ਦਿਨ ਚ ਰਿਪੋਰਟ ਕਰਦੇ ਆ ਲਵਾ ਕੇ, ਜੇ ਕੋਈ ਮੁਸ਼ਕਲ ਆਊਗੀ ਤੇ ਤੁਹਾਨੂੰ ਦੱਸਦੇ ਆ ਜੀ, ਨਹੀਂ ਲੱਗ ਰਿਹਾ ਫਿਰ ਤੁਹਾਨੂੰ ਤੁਹਾਡੇ ਕਨਵੇ ਕਰ
ਹਾਂ,
ਅਸੀਂ ਸਿਕਿਉਰਿਟੀ ਤਾਰ ਕੇ ਇਹਨਾਂ ਮੋਟਰਾਂ ਫਿੱਟ ਇਹਨਾਂ ਕਰਾਉਣੀਆਂ ਜੀ, ਇਹ ਮੋਟਰਾਂ ਫਿੱਟ
ਦਾਂਗੇ ਸਾਨੂੰ ਕੋਈ ਮੁਸ਼ਕਲ ਆਊ।
ਕਰਤੀ ਮੋਟਰ, ਹੋ ਗਈ ਫਿੱਟ।
ਕਰਾ ਦੇਣ, ਲਾਗੇ ਟਰਾਂਸਫਰ ਹੈ ਜੀ।
ਇਹ ਫਿਟਿੰਗ ਕਰਾਉਣ ਬਸ ਕਨੈਕਸ਼ਨ ਹੋਣ ਚ ਇਹਨੂੰ ਆ ਜਾਣਾ ਜੀ।
ਮੋਟਰ ਫਿੱਟ ਹੋਈ ਅੰਦਰ।
ਹੋਰ ਹੋਈ ਮੋਟਰ।
ਕੀ ਵਾਰ ਅੱਜ?
ਅੱਜ ਜੀ।
ਅੱਜ ਵੀਰਵਾਰ।
ਹਾਂਜੀ।
ਸੋਮਵਾਰ ਚਾਲੂ ਚਾਹੀਦਾ ਜੇ। ਮੈਂ ਸੋਮਵਾਰ ਸਵੇਰੇ ਫਿਰ ਇੱਥੇ ਆ ਜਾਣਾ। ਹਾਂ ਹਾਂ,
ਸੀਵਰੇਜ ਦਾ ਆਪਣਾ ਕਰੋ ਐਸੇ, ਸੀਵਰੇਜ ਅੱਗੋਂ ਤੁਹਾਡਾ ਚਾਲੂ ਹੋਊ।
ਕਾਲਜ ਆ ਜਾਓ ਇੱਕ ਵਜੇ, ਕਾਲਜ ਇੱਕ ਵਜੇ, ਇੱਕ ਵਜੇ ਕਾਲਜ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਕਾਲਜ ਆ ਜਾਓ। ਸੈਕਟਰੀ ਸਾਹਿਬ, ਇੱਕ ਗੰਦ ਜਿਹੜਾ ਨਾ ਸਰ ਜੀ ਇਹ ਸਾਫ਼ ਹੋਣਾ ਚਾਹੀਦਾ ਮੰਡੀ।
ਕਰਵਾ ਠੀਕ ਸਰ, ਠੀਕ।
ਹਾਂ, ਪਰ ਕਿੰਨਾ ਮੰਦਾ ਹਾਲ ਕਰਤਾ ਤੁਸੀਂ ਮੰਡੀ ਦਾ। ਇੰਨਾ ਪੈਸੇ ਲਾਏ, ਆਪਾਂ ਨੂੰ ਕੀ ਫਾਇਦਾ ਹੋਇਆ ਯਾਰ?